ਸਬ ਕੋਈ ਇਨਫੋਰਮੇਸ਼ਨ ਸੀਗੀ ਬਿਕਰਮ ਪੱਟੀ ਦੇ ਕੋਲ ਜਿਹੜਾ ਨਜਾਇਜ਼ ਜਿਹੜਾ ਪਿਸਤਲ ਹੈਗਾ ਵਾ ਫਿਰ ਅਸੀਂ ਵੱਖ-ਵੱਖ ਜਿਹੜੀਆਂ ਇਹਦੀਆਂ ਅਸੀਂ ਟੀਮਾਂ ਬਣਾਈਆਂ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਜਿਹਦੇ ਦੌਰਾਨ ਪੀਰ ਦੀ ਸੈਰ ਤੋਂ ਸਾਨੂੰ ਜਦੋਂ ਅਸੀਂ ਨਾਕਾ ਲਾ ਰਹੇ ਸੀ ਅਸੀਂ ਉੱਥੋਂ ਅਸੀਂ ਇਹ ਇਹਦੀ ਦੱਕ ਤੋਂ ਸਾਨੂੰ ਇਹ ਜਿਹੜਾ ਪਿਸਤਲ ਜਿਹੜਾ ਰਿਕਵਰ ਹੋਇਆ ਮੈਡਮ ਪਿਸਤਲ ਦੇ ਨਾਲ ਕੋਈ ਰੌਂਦ-ਰੂੰਦ ਵੀ ਮਿਲੇ ਜੀ ਨਾਲ ਚਾਰ ਜਿੰਦਾ ਰੌਂਦ ਮਿਲੇ ਕਿ ਤੁਹੋਂ ਦਾ ਰਹਿਣ ਵਾਲਾ ਜੀ ਹੈ ਇਹ ਮਾਡਲ ਟਾਉਂ ਦਾ ਧਾਰੀਵਾਲ ਦਾ ਹੀ ਰਹਿਣ ਵਾਲਾ ਹੈਗਾ ਤੇ ਇਹ ਸਰਕਾਰੀ ਜੋਬ ਵੀ ਕਰਦਾ ਹੈ ਕੋਈ ਮੈਡਮ ਇਹਦਾ ਪੁਰਾਣਾ ਅਪਰਾਧਿਕ ਰਿਕਾਰਡ ਪੁਰਾਣਾ ਹੈ ਜੀ ਵਾਈਫ ਦੇ ਨਾਲ ਪਿੱਛੇ ਕੋਈ ਝਗੜਾ ਝਗੜਾ ਇਹਨਾਂ ਦਾ ਹੈਗਾ ਬਾਕੀ ਉਹਦਾ ਕੋਈ ਨਹੀਂ ਹੈਗਾ ਵਾਈਫ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਹੈ کافی ਇਹ ਵੱਡੀ ਸਫਲਤਾ ਧਾਰੀਵਾਲ ਪੁਲਿਸ ਨੂੰ ਮਿਲੀ ਹੈ ਕੀ ਕਹਿਣਾ ਚਾਹੋਗੇ ਮੈਡਮ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਨੇ ਵੀ ਕ੍ਰਿਮੀਨਲ ਲੋਕ ਹੈਗੇ ਆ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਸਰਾਖਾਂ ਦੇ ਅੰਦਰ ਭੇਜਾਂਗੇ ਅਸੀਂ ਪੂਰੀ ਮਿਹਨਤ ਕਰ ਰਹੇ ਹੈਗੇ ਆ ਜਿਹੜੇ ਲੋਕ ਜਿਦਾਂ ਹੁਣ ਇਹਨਾਂ ਕੋਲ 2 ਨੰਬਰ ਦਾ ਵੈਪਨ ਆ ਜਾਂ ਕੋਈ ਨਸ਼ੇ ਸੰਬੰਧੀ ਆ ਕੋਈ ਵੀ ਆਪਾਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਰਾਖਾਂ ਵਿੱਚ ਭੇਜਾਂਗੇ ਮੈਡਮ ਇਹਦਾ ਰਿਮਾਂਡ ਵਗੈਰਾ ਲਿਆ ਤੁਸੀਂ ਹਾਂਜੀ ਅਸੀਂ ਲੈ ਰਹੇ ਆ ਹੋ ਸਕਦਾ ਸਾਨੂੰ ਕੋਈ ਹੋਰ ਵੀ ਕੁਝ ਮਿਲ ਸਕਦਾ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਹਨੂੰ ਗ੍ਰਫਤਾਰ ਕੀਤਾ ਕੋਈ ਪੁੱਛ ਗਿਆ ਚ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੋਵੇ ਕਿ ਕਿਤੇ ਕੋਈ ਇੱਥੇ ਕੋਈ ਵਾਰਦਾਤ ਕਰਨੀ ਹੋਵੇ ਜਾਂ ਕੀ ਇਹਦਾ ਮਕਸਦ ਸੀਗਾ ਪਿਸਤਲ ਰੱਖਣ ਦਾ ਨਹੀਂ ਹੈ ਜੀ ਕੋਈ ਗੱਲ ਨਹੀਂ ਆਈ ਹੁਣ ਪੁੱਛਾ ਗਿਆ ਉਹਨੂੰ